ਸਤਿ ਸ਼੍ਰੀ ਅਕਾਲ ਜੀ। ਦੋ ਪੈਸੇ ਕੀ ਕਮਾਉਣ ਲੱਗ ਪਈ, ਮੇਰੇ ਮੁੰਡੇ ਨੂੰ ਰੋਹਬ ਵਿਖਾਉਂਦੀ ਆ। ਮੈਂ ਅੱਜ ਤੱਕ ਆਪਣੇ ਮੁੰਡੇ ਨੂੰ ਝਿੜਕਿਆ ਤੱਕ ਨਹੀਂ ਤੇ ਤੂੰ ਵੱਡੀ ਆਈ ਇਹਦੇ ਤੇ ਹੁਕਮ ਚਲਾਉਣ। ਸੱਸ ਨੇ ਅੱਖਾਂ ਕੱਢ ਕੇ ਆਪਣੀ ਬਹੂ ਸੰਦੀਪ ਨੂੰ ਕਿਹਾ ਤਾਂ ਸੰਦੀਪ ਨੇ ਗੁੱਸੇ ਵਿੱਚ ਕਿਹਾ, ਤੇਰੇ ਮੁੰਡੇ ਨੂੰ ਮਿਹਨਤ ਕਰਨ ਦੀ ਆਦਤ ਨਹੀਂ, ਨੌਕਰੀ ਲੱਗੀ ਨਹੀਂ ਤੇ ਪਹਿਲਾਂ ਹੀ ਛੱਡਣ ਨੂੰ ਤਿਆਰ ਆ। ਜੇ ਕੰਮ ਨਹੀਂ ਕਰੂਗਾ ਤਾਂ ਘਰ ਕਿਵੇਂ ਚੱਲੂਗਾ? ਤੁਸੀਂ ਤਾਂ ਆਪਣੀ ਪੈਨਸ਼ਨ ਆਪਣੀ ਜੇਬ ਵਿੱਚੋਂ ਕੱਢੋਗੇ ਨਹੀਂ। ਬਲਜਿੰਦਰ ਕੌਰ ਆਪਣੀ ਬਹੂ ਦੀ ਗੱਲ ਸੁਣ ਕੇ ਗੁੱਸੇ ਵਿੱਚ ਬੋਲੀ, ਬਹੁਤ ਜ਼ਿਆਦਾ ਪੈਸਿਆਂ ਦਾ ਘਮੰਡ ਦਿਖਾਉਣ ਦੀ ਲੋੜ ਨਹੀਂ ਆ। ਦੋ ਪੈਸੇ ਘਰ ਖਰਚ ਕੀ ਕਰ ਦੇਨੀ ਆ ਤੂੰ? ਤੂੰ ਤਾਂ ਸਾਡੇ ਸਿਰ ਤੇ ਚੜ੍ਹ ਕੇ ਬਹਿ ਜਾਨੀ ਆ। ਬੜੇ ਦਿਨਾਂ ਦੀ ਵੇਖਦੀ ਆ ਮੈਂ ਕਿ ਤੇਰੀ ਜ਼ੁਬਾਨ ਕੈਂਚੀ ਵਾਂਗ ਚੱਲਦੀ ਆ। ਅੱਜ ਮੈਂ ਇਹ ਜਿਹੜੀ ਤੇਰੀ ਜ਼ੁਬਾਨ ਆ ਨਾ, ਕੱਟ ਹੀ ਦਊਂਗੀ। ਬਲਜਿੰਦਰ ਕੌਰ ਜਿਵੇਂ ਹੀ ਸੰਦੀਪ ਤੇ ਹੱਥ ਚੁੱਕਣ ਲਈ ਉੱਠ ਕੇ ਖੜੀ ਹੋਈ ਤਾਂ ਸੰਦੀਪ ਨੇ ਆਪਣੀ ਸੱਸ ਦਾ ਹੱਥ ਫੜ ਲਿਆ ਤੇ ਕਿਹਾ, ਤੇਰਾ ਮੁੰਡਾ ਤੇ ਤੂੰ ਆਪਣਾ ਹੱਥ ਕਾਬੂ 'ਚ ਹੀ ਰੱਖਿਓ, ਨਹੀਂ ਤਾਂ ਇਹ ਸਹੀ ਸਲਾਮਤ ਨਹੀਂ ਬਚਣੇ। ਬਹੁਤ ਹੋ ਗਿਆ ਹੁਣ, ਹੋਰ ਬਰਦਾਸ਼ਤ ਨਹੀਂ ਕਰੂੰਗੀ। ਉਸ ਤੋਂ ਬਾਅਦ ਜੋ ਹੋਇਆ, ਇਹ ਵੇਖ ਕੇ ਤਾਂ ਸਾਰਿਆਂ ਦੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਬਲਜਿੰਦਰ ਕੌਰ ਆਪਣੇ ਘਰ ਆਈ ਗੁਆਂਢਣ ਨਾਲ ਗੱਲਾਂ ਕਰ ਰਹੀ ਸੀ। ਉਦੋਂ ਹੀ ਆਫਿਸ ਤੋਂ ਉਹਦੀ ਬਹੂ ਸੰਦੀਪ ਘਰ ਆ ਗਈ। ਬਲਜਿੰਦਰ ਕੌਰ ਨੇ ਉਹਨੂੰ ਆਉਂਦਿਆਂ ਹੀ ਹੁਕਮ ਦਿੱਤਾ ਕਿ ਚਾਹ ਬਣਾ ਕੇ ਦੇ। ਸੰਦੀਪ ਨੂੰ ਬੜਾ ਗੁੱਸਾ ਆਇਆ ਕਿ ਹੁਣੇ ਤਾਂ ਮੈਂ ਆਫਿਸ ਤੋਂ ਆਈ ਆਂ, ਪਰ ਮੇਰੀ ਸੱਸ ਨੂੰ ਮੇਰੀ ਥਕਾਨ ਨਹੀਂ ਦਿਖਦੀ ਕਿ ਮੈਂ ਆਫਿਸ ਤੋਂ ਕੰਮ ਕਰਕੇ ਆਈ ਆਂ, ਆਰਾਮ ਕਰਨ ਦਵਾਂ। ਇਹਨੂੰ ਤਾਂ ਇਹੋ ਲੱਗਦਾ ਆ ਕਿ ਜਿਵੇਂ ਉੱਥੇ ਮੇਰੇ ਲਈ ਬੈੱਡ ਲੱਗਾ ਹੋਇਆ ਆ ਤੇ ਮੈਂ ਜਿਹਦੇ ਤੇ ਜਾ ਕੇ ਸੌਂ ਜਾਨੀ ਆ। ਸੰਦੀਪ ਨੇ ਆਪਣੇ ਕਮਰੇ ਵਿੱਚ ਜਾ ਕੇ ਪਰਸ ਬੈੱਡ ਤੇ ਰੱਖਿਆ ਤੇ ਲੇਟ ਕੇ ਲੱਕ ਸਿੱਧਾ ਕਰਨ ਲੱਗੀ। ਬਲਜਿੰਦਰ ਕੌਰ ਦੀ ਆਵਾਜ਼ ਫਿਰ ਆ ਗਈ, ਬਹੂ ਚਾਹ ਬਣਾਏਂਗੀ ਜਾਂ ਮੈਂ ਖੁਦ ਹੀ ਬਣਾ ਲਾਂ? ਸੰਦੀਪ ਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਸੱਸ ਖੁਦ ਚਾਹ ਬਣਾਉਣ ਵਾਲੀ ਤਾਂ ਹੈ ਨਹੀਂ, ਜੇ ਐਵੇਂ ਹੁੰਦਾ ਤਾਂ ਕਦੋਂ ਦੀ ਬਣਾ ਲਈ ਹੁੰਦੀ। ਜਿਵੇਂ ਹੀ ਉਹ ਕੱਪੜੇ ਬਦਲ ਕੇ ਰਸੋਈ ਵੱਲ ਜਾਣ ਲੱਗੀ ਤਾਂ ਉਦੋਂ ਹੀ ਸੱਸ ਦੀ ਆਵਾਜ਼ ਉਹਦੇ ਕੰਨਾਂ 'ਚ ਪਈ ਕਿ ਭੈਣੇ, ਸਮਝ ਲਾ ਕਿ ਬੁਢਾਪਾ ਕਿਸੇ ਸ਼ਰਾਬ ਤੋਂ ਘੱਟ ਨਹੀਂ ਹੁੰਦਾ। ਬਹੂ ਚੰਗੀ ਨਿਕਲੇ ਤਾਂ ਸਭ ਕੁਝ ਵਧੀਆ ਆ, ਤੇ ਜੇ ਸਿਰ ਤੇ ਬਹਿ ਜਾਵੇ ਤਾਂ ਹਰ ਵੇਲੇ ਡਰ ਵਿੱਚ ਰਹਿਣਾ ਪੈਂਦਾ ਆ।
ਤੇ ਹੋਰ ਕੁਝ ਨਹੀਂ ਕਰ ਸਕਦੇ। ਤਾਂ ਗਵਾਂਢਣ ਨੇ ਕਿਹਾ ਕਿ ਭੈਣੇ, ਤੂੰ ਸਹੀ ਕਹਿੰਨੀ ਆ, ਤੂੰ ਤਾਂ ਆਪਣੇ ਘਰ ਬੜਾ ਵਧੀਆ ਰਹਿਨੀ ਆ, ਤੇਰੇ ਤਾਂ ਦਿਨ ਬੜੇ ਵਧੀਆ ਚੱਲਦੇ ਆ, ਕਿਉਂਕਿ ਤੇਰੀ ਬਹੂ ਤੈਨੂੰ ਕੁਝ ਨਹੀਂ ਕਰਨ ਦਿੰਦੀ। ਸਵੇਰੇ ਸਾਰਾ ਕੰਮ ਕਰਕੇ ਆਫਿਸ ਜਾਂਦੀ ਆ ਤੇ ਆ ਕੇ ਵੀ ਸਾਰਾ ਕੰਮ ਕਰਦੀ ਆ। ਤੇ ਇੱਕ ਮੇਰੀ ਬਹੂ ਆ ਜਿਹੜੀ ਸਾਰਾ ਦਿਨ ਮੰਜੀ ਤੇ ਪਈ ਰਹਿੰਦੀ ਆ ਤੇ ਸੁੱਤੀ ਰਹਿੰਦੀ ਆ। ਚਾਹ ਬਣਾਉਣ ਨੂੰ ਕਿਤੇ ਕਹਿ ਦੇਵਾਂ ਨਾ ਤਾਂ ਸਮਾਨ ਸਿਰ ਤੇ ਚੁੱਕ ਲੈਂਦੀ ਆ। ਇਹ ਸੁਣ ਕੇ ਬਲਜਿੰਦਰ ਕੌਰ ਨੇ ਕਿਹਾ, ਕਬਰ ਦਾ ਹਾਲ ਤਾਂ ਮੁਰਦਾ ਹੀ ਜਾਣੇ, ਤੈਨੂੰ ਕੀ ਪਤਾ ਜਿਹੜੀ ਇਹ ਨੌਕਰੀ ਕਰਦੀ ਆ ਕਿੰਨਾ ਅਹਿਸਾਨ ਜਤਾਉਂਦੀ ਆ ਸਾਡੇ ਤੇ। ਇਹ ਸੁਣ ਕੇ ਤਾਂ ਗਵਾਂਢਣ ਫਟੀਆਂ ਅੱਖਾਂ ਨਾਲ ਬਲਜਿੰਦਰ ਕੌਰ ਨੂੰ ਵੇਖਣ ਲੱਗੀ ਤੇ ਬੋਲੀ, ਅੱਛਾ ਇਹ ਗੱਲ ਆ ਭੈਣੇ, ਵੇਖਣ ਨੂੰ ਤਾਂ ਤੇਰੀ ਬਹੂ ਕਿੰਨੀ ਚੰਗੀ ਲੱਗਦੀ ਆ, ਪਰ ਮੈਨੂੰ ਤਾਂ ਇਹਦਾ ਪਹਿਰਾਵਾ ਹੀ ਨਹੀਂ ਪਸੰਦ। ਦੋ ਵਾਰ ਚਾਹ ਦੀ ਆਵਾਜ਼ ਦਿੱਤੀ ਆ ਤਾਂ ਮਹਾਰਾਣੀ ਚਾਹ ਬਣਾਉਣ ਗਈ ਆ, ਪਰ ਤੇਰਾ ਮੁੰਡਾ ਵੀ ਜ਼ਿਆਦਾ ਕਮਾਉਂਦਾ ਨਹੀਂ ਆ ਨਾ, ਤਾਂ ਹੀ ਤੈਨੂੰ ਬਹੂ ਦੀਆਂ ਸੁਣਨੀਆਂ ਹੀ ਪੈਣੀਆਂ ਆ। ਇਹ ਸੁਣ ਕੇ ਤਾਂ ਬਲਜਿੰਦਰ ਕੌਰ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ ਤੇ ਬੋਲੀ, ਸੁਣੂਗੀ ਮੇਰੀ ਜੁੱਤੀ, ਮੈਂ ਇਹਦਾ ਖਾਨੀ ਨਹੀਂ ਆ ਜਿਹੜਾ ਮੈਂ ਇਹਦੀਆਂ ਗੱਲਾਂ ਸੁਣੂੰਗੀ। ਬਲਜਿੰਦਰ ਕੌਰ ਹਜੇ ਬੋਲ ਹੀ ਰਹੀ ਸੀ ਕਿ ਉਦੋਂ ਹੀ ਸੰਦੀਪ ਚਾਹ ਲੈ ਕੇ ਆ ਗਈ। ਬਲਜਿੰਦਰ ਕੌਰ ਉਹਨੂੰ ਵੇਖਦੇ ਹੀ ਚੁੱਪ ਹੋ ਗਈ, ਪਰ ਸੰਦੀਪ ਨੇ ਆਪਣੀ ਗਵਾਂਢਣ ਨੂੰ ਕਿਹਾ, ਆਂਟੀ ਜੀ, ਮੈਨੂੰ ਤੁਹਾਡੀ ਬਹੂ ਮਿਲੀ ਸੀ, ਕਹਿੰਦੀ ਸੀ ਕਿ ਉਹ ਨੌਕਰੀ ਕਰਨਾ ਚਾਹੁੰਦੀ ਆ ਕਿਉਂਕਿ ਉਹਨੂੰ ਜੇਬ ਖਰਚਾ ਨਹੀਂ ਮਿਲਦਾ, ਜਦ ਕਿ ਉਹ ਘਰ ਵੀ ਚੰਗੀ ਤਰ੍ਹਾਂ ਸੰਭਾਲਦੀ ਆ। ਤਾਂ ਗਵਾਂਢਣ ਦਾ ਮੂੰਹ ਹੀ ਲਮਕ ਗਿਆ ਤੇ ਉਹ ਹੌਲੀ ਜਿਹੀ ਬੁੜਬੜਾਈ, ਅੱਜ ਜਾ ਕੇ ਇਹਨੂੰ ਮੈਂ ਦੱਸਦੀ ਆ, ਮੁਹੱਲੇ 'ਚ ਮੇਰੀ ਬਦਨਾਮੀ ਕਰਦੀ ਆ। ਸੰਦੀਪ ਸਮਝ ਗਈ ਕਿ ਹੁਣ ਇਹ ਜਾ ਕੇ ਆਪਣੀ ਬਹੂ ਨਾਲ ਝਗੜਾ ਕਰੂਗੀ। ਤਾਂ ਸੰਦੀਪ ਨੇ ਕਿਹਾ, ਆਂਟੀ, ਹੁਣ ਤੁਸੀਂ ਜਾ ਕੇ ਆਪਣੀ ਬਹੂ ਨਾਲ ਝਗੜਾ ਕਰੋਗੇ, ਜਿਵੇਂ ਤੁਹਾਡੇ ਜਾਂਦਿਆਂ ਹੀ ਇੱਥੇ ਹੋਣ ਵਾਲਾ ਆ, ਕਿਉਂਕਿ ਤੁਸੀਂ ਮੇਰੀ ਸੱਸ ਦੇ ਕੰਨ ਭਰ ਰਹੇ ਹੋ। ਇਹ ਸੁਣਦੇ ਹੀ ਬਲਜਿੰਦਰ ਕੌਰ ਅੱਗ ਬਬੂਲਾ ਹੋ ਗਈ ਤੇ ਬੋਲੀ, ਤੂੰ ਚੁੱਪ ਕਰਕੇ ਅੰਦਰ ਜਾ। ਤੇ ਬਾਅਦ ਵਿੱਚ ਬਲਜਿੰਦਰ ਕੌਰ ਨੇ ਗਵਾਂਢਣ ਨੂੰ ਕਿਹਾ ਕਿ ਵੇਖਿਆ ਤੂੰ ਕਿ ਇਹ ਕਿਹੋ ਜਿਹੀ ਆ, ਇਸੇ ਲਈ ਮੈਂ ਇਹਦੇ ਸਾਹਮਣੇ ਕੋਈ ਗੱਲ ਨਹੀਂ ਕਰਦੀ। ਤਾਂ ਗਵਾਂਢਣ ਬੋਲੀ, ਤੇਰਾ ਮੁੰਡਾ ਕਮਾਈ ਨਹੀਂ ਨਾ ਕਰਦਾ, ਇਸੇ ਲਈ ਤਾਂ ਤੂੰ ਬਹੂ ਨੂੰ ਬਾਹਰ ਜਾਣ ਦੇਨੀ ਆ, ਪਰ ਮੇਰੇ ਮੁੰਡੇ ਦੀ ਆਮਦਨੀ ਵਧੀਆ ਆ, ਇਸ ਲਈ ਮੈਂ ਤਾਂ ਆਪਣੀ ਬਹੂ ਨੂੰ ਕਦੀ ਬਾਹਰ ਕਦਮ ਨਾ ਰੱਖਣ ਦੇਵਾਂ।
ਬਹੂ ਦੀ ਕਮਾਈ ਖਾ ਕੇ ਨਹੀਂ ਰਹਿਣਾ ਮੈਂ, ਕੱਲ੍ਹ ਨੂੰ ਮੇਰੇ ਸਿਰ ਤੇ ਚੜ੍ਹ ਕੇ ਬੈਠੂਗੀ। ਤਾਂ ਬਲਜਿੰਦਰ ਕੌਰ ਮਨ ਹੀ ਮਨ ਸੋਚਣ ਲੱਗੀ ਕਿ ਮੈਂ ਤਾਂ ਏਦਾਂ ਵੀ ਨਹੀਂ ਕਰ ਸਕਦੀ। ਹੁਣ ਗਵਾਂਢਣ ਚੁੱਪਚਾਪ ਚਲੀ ਗਈ ਤੇ ਬਲਜਿੰਦਰ ਕੌਰ ਇੱਧਰ ਉੱਧਰ ਕੰਮ ਕਰਦੀ ਹੋਈ ਸੰਦੀਪ ਨੂੰ ਘੂਰਨ ਲੱਗੀ। ਤਾਂ ਸੰਦੀਪ ਸੋਚਣ ਲੱਗੀ ਕਿ ਚੰਗਾ ਹੀ ਆ ਕਿ ਮੈਂ ਸਾਰਾ ਦਿਨ ਆਫਿਸ ਰਹਿੰਦੀ ਆ, ਨਹੀਂ ਤਾਂ ਇਹ ਤਾਂ ਸਾਰਾ ਦਿਨ ਮੇਰੇ ਉੱਤੇ ਸੀਸੀਟੀਵੀ ਬਣ ਕੇ ਬੈਠੀ ਰਵੇ। ਹਰ ਕੰਮ ਇਹਨੂੰ ਪੁੱਛ ਕੇ ਕਰਨਾ ਪਊਗਾ। ਜੇ ਇਹਦੇ ਮੁੰਡੇ ਦੀ ਆਮਦਨੀ ਜ਼ਿਆਦਾ ਹੁੰਦੀ ਤਾਂ ਇਹ ਤਾਂ ਮੈਨੂੰ ਬਿਲਕੁਲ ਵੀ ਆਫਿਸ ਨਾ ਜਾਣ ਦੇਵੇ। ਪਰ ਆਕਾਸ਼ ਨੂੰ ਵੀ ਆਪਣੀ ਆਮਦਨੀ ਹੁਣ ਵਧਾਉਣੀ ਪਊਗੀ। ਮੈਂ ਅੱਜ ਹੀ ਆਕਾਸ਼ ਨਾਲ ਗੱਲ ਕਰਦੀ ਹਾਂ। ਆਕਾਸ਼ ਦੁਕਾਨ ਬੰਦ ਕਰਕੇ ਸੱਤ ਵਜੇ ਹੀ ਘਰ ਵਾਪਸ ਆ ਗਿਆ ਤਾਂ ਸੰਦੀਪ ਨੂੰ ਬਹੁਤ ਗੁੱਸਾ ਆਇਆ। ਉਹਨੇ ਆਕਾਸ਼ ਨੂੰ ਆਉਂਦੇ ਵੇਖ ਕੇ ਕਿਹਾ, ਤੂੰ ਇੰਨੀ ਛੇਤੀ ਘਰ ਕਿਵੇਂ ਆ ਗਿਆ? ਹੁਣ ਤਾਂ ਦੁਕਾਨ ਤੇ ਗਾਹਕ ਆਉਣ ਦਾ ਟਾਈਮ ਹੁੰਦਾ ਆ। ਜਦੋਂ ਗਾਹਕਾਂ ਦਾ ਟਾਈਮ ਹੁੰਦਾ ਆ ਤਾਂ ਉਦੋਂ ਤੂੰ ਘਰ ਆ ਜਾਨਾ ਆ। ਏਦਾਂ ਤਾਂ ਤੇਰੀ ਆਮਦਨੀ ਕਦੀ ਨਹੀਂ ਵਧਣ ਵਾਲੀ। ਤੂੰ ਕਿਸਮਤ ਨੂੰ ਦੋਸ਼ ਦੇਣਾ ਰਹਿਣਾ ਆ। ਜਦੋਂ ਕੰਮ ਹੀ ਠੀਕ ਨਹੀਂ ਤਾਂ ਕਿਸਮਤ ਕੀ ਕਰੂਗੀ? ਇਹ ਸੁਣ ਕੇ ਤਾਂ ਸੱਸ ਬੁਖਲਾ ਗਈ ਤੇ ਬੋਲੀ, ਮੇਰਾ ਮੁੰਡਾ ਹਜੇ ਘਰ ਨਹੀਂ ਵੜਿਆ ਕਿ ਉਹਦੇ ਤੂੰ ਪਿੱਛੇ ਹੀ ਪੈ ਗਈ ਆ। ਉਹ ਦੁਕਾਨ ਤੇ ਵਿਹਲਾ ਬਹਿ ਕੇ ਨਹੀਂ ਆਉਂਦਾ, ਸਾਰਾ ਦਿਨ ਗਾਹਕਾਂ ਨੂੰ ਹੀ ਸਾਂਭਦਾ ਆ। ਤੂੰ ਹਰ ਵੇਲੇ ਉਹਦੇ ਪਿੱਛੇ ਪਈ ਰਹਿਨੀ ਆ। ਉਹ ਆਇਆ ਆ ਤਾਂ ਉਹਨੂੰ ਚਾਹ ਪੁੱਛ, ਉਹਨੂੰ ਤਾਨੇ ਕਿਉਂ ਦੇਨੀ ਆ? ਆਕਾਸ਼ ਬੈਠਦੇ ਹੋਏ ਬੋਲਿਆ, ਤੈਨੂੰ ਕੀ ਪਤਾ, ਤੈਨੂੰ ਤਾਂ ਘਰ ਬਹਿ ਕੇ ਮੂੰਹ ਚਲਾਉਣਾ ਆਉਂਦਾ ਬਸ। ਕਦੀ ਦੁਕਾਨ ਸਾਂਭ ਕੇ ਤਾਂ ਵੇਖ, ਫਿਰ ਪਤਾ ਲੱਗੂਗਾ ਕਿ ਕਿੰਨਾ ਵਿਹਲਾ ਬਹਿਨਾ ਮੈਂ ਉੱਥੇ। ਦੁਕਾਨ ਤੇ ਤਾਂ ਗਾਹਕ ਆਉਂਦੇ ਹੀ ਨਹੀਂ ਆ। ਹੌਲੀ ਹੌਲੀ ਸਮਾਨ ਵੀ ਪੁਰਾਣਾ ਹੋ ਗਿਆ ਆ। ਤੈਨੂੰ ਅੰਦਾਜ਼ਾ ਵੀ ਨਹੀਂ ਆ ਕਿ ਕਿੰਨਾ ਨੁਕਸਾਨ ਹੋਵੇਗਾ। ਇਹ ਸੁਣ ਕੇ ਸੰਦੀਪ ਨੂੰ ਫਿਰ ਬਹੁਤ ਗੁੱਸਾ ਆਇਆ ਤੇ ਬੋਲੀ, ਪਾਪਾ ਜੀ ਵੀ ਇਸੇ ਦੁਕਾਨ ਨੂੰ ਚਲਾਉਂਦੇ ਸੀ ਤੇ ਗਾਹਕਾਂ ਦੇ ਖੜੇ ਹੋਣ ਦੀ ਜਗ੍ਹਾ ਨਹੀਂ ਸੀ ਹੁੰਦੀ, ਪਰ ਹੁਣ ਤੂੰ ਵਿਹਲਾ ਬੈਠਾ ਰਹਿਣਾ ਆ। ਕਮੀ ਦੁਕਾਨ ਵਿੱਚ ਹੈ ਜਾਂ ਤੇਰੇ ਵਿੱਚ? ਮੇਰੀ ਇੱਕ ਤਨਖਾਹ ਨਾਲ ਕੀ ਹੋਊਗਾ? ਤੂੰ ਇਹ ਕਿਉਂ ਨਹੀਂ ਸੋਚਦਾ? ਜ਼ਿੰਮੇਵਾਰੀ ਵੀ ਤਾਂ ਕੋਈ ਚੀਜ਼ ਹੁੰਦੀ ਆ। ਤਾਂ ਬਲਜਿੰਦਰ ਕੌਰ ਬੋਲੀ, ਕਿਉਂ ਉਹਦੇ ਪਿੱਛੇ ਪਈ ਆ ਤੂੰ? ਤੂੰ ਹੀ ਇਹਦੇ ਲਈ ਮਨਹੂਸ ਨਿਕਲੀ ਆ। ਜਦੋਂ ਦੀ ਤੂੰ ਆਈ ਆ ਕੁਝ ਚੰਗਾ ਨਹੀਂ ਹੋਇਆ। ਤਾਂ ਇਹ ਸੁਣ ਕੇ ਤਾਂ ਸੰਦੀਪ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਮੰਮੀ ਜੀ, ਮੇਰੇ ਨਾਲ ਇਹੋ ਜਿਹੀ ਗੱਲ ਕਰਨ ਦੀ ਕੋਈ ਲੋੜ ਨਹੀਂ। ਜੇ ਮੈਂ ਆਕਾਸ਼ ਦਾ ਸਾਥ ਦੇ ਰਹੀ ਹਾਂ ਨਾ, ਤਾਂ ਮੈਂ ਆਪਣਾ ਫਰਜ਼ ਹੀ ਨਿਭਾ ਰਹੀ ਹਾਂ, ਪਰ ਇਹਨੂੰ ਵੀ ਤਾਂ ਆਪਣਾ ਫਰਜ਼ ਨਿਭਾਉਣਾ ਚਾਹੀਦਾ ਆ। ਇਹਦੇ ਉੱਤੇ ਤੁਹਾਡੀ ਤੇ ਆਪਣੀ ਪਤਨੀ ਦੋ ਲੋਕਾਂ ਦੀ ਜ਼ਿੰਮੇਵਾਰੀ ਆ। ਆਖਿਰ ਆਪਣੀ ਜ਼ਿੰਮੇਵਾਰੀ ਇਹ ਕਦੋਂ ਸਮਝੂਗਾ? ਆਕਾਸ਼ ਨੇ ਤੁਰੰਤ ਕਿਹਾ ਕਿ ਮੈਂ ਇਹ ਦੁਕਾਨ ਬੰਦ ਕਰ ਦੇਣਾ ਚਾਹੁੰਦਾ ਆ, ਹੁਣ ਮੈਂ ਨੌਕਰੀ ਕਰਨੀ ਆ, ਮੇਰੇ ਕੋਲ ਡਿਗਰੀ ਆ। ਮੈਂ ਤਾਂ ਪਾਪਾ ਦੇ ਕਰਕੇ ਦੁਕਾਨ ਤੇ ਬੈਠਦਾ ਸੀ, ਪਰ ਹੁਣ ਨਹੀਂ ਵੀ ਕਰ ਸਕਦਾ ਮੈਂ। ਇਹ ਸੁਣ ਕੇ ਸੰਦੀਪ ਨੂੰ ਇੱਕ ਰਸਤਾ ਸੁੱਝਿਆ ਤਾਂ ਉਹਨੇ ਤੁਰੰਤ ਕਿਹਾ, ਮੈਂ ਤੇਰੀ ਨੌਕਰੀ ਲੱਭਣ ਵਿੱਚ ਮਦਦ ਕਰੂੰਗੀ, ਪਰ ਤੈਨੂੰ ਦਿਲ ਲਾ ਕੇ ਨੌਕਰੀ ਕਰਨੀ ਪਊਗੀ। ਤਾਂ ਆਕਾਸ਼ ਨੇ ਕਿਹਾ, ਠੀਕ ਆ, ਪਰ ਪਹਿਲਾਂ ਤੂੰ ਲੱਭ ਤਾਂ ਸਹੀ, ਜੋ ਤੂੰ ਕਹਿ ਰਹੀ ਆ ਉਹ ਮੈਨੂੰ ਵੀ ਪਤਾ ਆ। ਬਲਜਿੰਦਰ ਕੌਰ ਨੇ ਅੱਖਾਂ ਕੱਢ ਕੇ ਸੰਦੀਪ ਨੂੰ ਕਿਹਾ, ਹੁਣ ਤੇਰੀ ਬਹਿਸ ਖਤਮ ਹੋ ਗਈ ਹੋਵੇ ਤਾਂ ਜਾ ਕੇ ਚਾਹ ਬਣਾ ਦੇ, ਕਦੋਂ ਦਾ ਮੇਰੇ ਮੁੰਡੇ ਦਾ ਦਿਮਾਗ ਖਾ ਰਹੀ ਆ ਤੂੰ। ਪਤੀ ਦੀ ਇੱਜ਼ਤ ਕਰਨਾ ਤਾਂ ਤੈਨੂੰ ਆਉਂਦਾ ਹੀ ਨਹੀਂ, ਇਹੋ ਸਿਖਾਇਆ ਤੇਰੇ ਮਾਂ ਪਿਓ ਨੇ। ਰੋਜ਼ ਇਹਦੀ ਮਾਂ ਇਹਦੇ ਪਿਓ ਨਾਲ ਲੜਦੀ ਹੋਣੀ ਆ, ਤਾਂ ਹੀ ਤਾਂ ਇਹ ਐਵੇਂ ਕਰਦੀ ਆ। ਇੱਕ ਦਿਨ ਆਪਣੀ ਸੱਸ ਨੂੰ ਗੁੱਸੇ 'ਚ ਕਹਿ ਦਿੱਤਾ ਸੰਦੀਪ ਨੇ ਕਿ ਮੈਨੂੰ ਤਾਂ ਲੱਗਦਾ ਮੰਮੀ ਜੀ ਤੁਸੀਂ ਆਕਾਸ਼ ਨੂੰ ਆਪ ਹੀ ਅੱਗੇ ਵਧਣ ਨਹੀਂ ਦੇਣਾ ਚਾਹੁੰਦੇ। ਮਾਂ ਤਾਂ ਮੁੰਡੇ ਦੀ ਮਦਦ ਕਰਦੀ ਆ, ਪਰ ਤੁਸੀਂ ਤਾਂ ਆਪਣਾ ਹੱਕ ਜਤਾ ਕੇ ਦੁਕਾਨ ਦੇ ਪੈਸੇ ਵੀ ਆਪ ਹੀ ਰੱਖ ਲਏ ਆ। ਤਾਂ ਬਲਜਿੰਦਰ ਕੌਰ ਨੇ ਤੁਰੰਤ ਗੁੱਸੇ 'ਚ ਕਿਹਾ, ਮੈਂ ਜਾਣਦੀ ਆ ਤੂੰ ਮੇਰੇ ਮੁੰਡੇ ਨੂੰ ਮੇਰੇ ਖਿਲਾਫ ਭੜਕਾ ਰਹੀ ਆ। ਇਹ ਕਹਿ ਕੇ ਬਲਜਿੰਦਰ ਕੌਰ ਨੇ ਆਪਣੀ ਬਹੂ ਦੀ ਗੱਲ੍ਹ ਤੇ ਥੱਪੜ ਮਾਰ ਦਿੱਤਾ। ਸੰਦੀਪ ਇਹ ਵੇਖਦੀ ਹੀ ਰਹਿ ਗਈ ਕਿ ਅੱਜ ਸੱਸ ਨੇ ਉਹਦੇ ਤੇ ਹੱਥ ਚੁੱਕਿਆ ਆ ਤੇ ਸਾਹਮਣੇ ਖੜਾ ਆਕਾਸ਼ ਕੁਝ ਨਾ ਬੋਲਿਆ। ਉਹਨੇ ਮਨ ਵਿੱਚ ਸੋਚ ਲਿਆ ਕਿ ਇਹ ਥੱਪੜ ਆਖਰੀ ਹੋਵੇਗਾ, ਮੈਂ ਦੂਜਾ ਥੱਪੜ ਮਾਰਨ ਦਾ ਮੌਕਾ ਨਹੀਂ ਦਊਂਗੀ। ਕੁਝ ਦਿਨਾਂ ਬਾਅਦ ਇੱਕ ਨੌਕਰੀ ਮਿਲੀ ਤਾਂ ਸੰਦੀਪ ਨੇ ਆਕਾਸ਼ ਨੂੰ ਇੰਟਰਵਿਊ ਦੇਣ ਲਈ ਕਿਹਾ ਤੇ ਉੱਥੇ ਭੇਜਿਆ। ਸੰਦੀਪ ਦੀ ਜਾਣ ਪਹਿਚਾਣ ਸੀ, ਇਸੇ ਕਰਕੇ ਆਕਾਸ਼ ਨੂੰ ਉਹ ਨੌਕਰੀ ਮਿਲ ਗਈ। ਪਰ ਦੋ ਦਿਨ ਜਾਣ ਤੋਂ ਬਾਅਦ ਆਕਾਸ਼ ਇੱਕ ਦਿਨ ਗੁੱਸੇ 'ਚ ਆ ਕੇ ਘਰ ਆ ਕੇ ਬੋਲਿਆ, ਸੰਦੀਪ, ਸੰਦੀਪ ਛੇਤੀ ਮੈਨੂੰ ਪਾਣੀ ਲਿਆ ਕੇ ਦੇ। ਆਕਾਸ਼ ਛੇਤੀ ਘਰ ਆ ਗਿਆ ਤਾਂ ਸੰਦੀਪ ਦਾ ਦਿਮਾਗ ਠਣਕ ਗਿਆ ਤੇ ਉਹ ਸੋਚਣ ਲੱਗੀ ਕਿ ਅੱਜ ਆਕਾਸ਼ ਇੰਨੀ ਛੇਤੀ ਘਰ ਕਿਵੇਂ ਆ ਗਿਆ ਆ। ਤੇ ਉਹ ਛੇਤੀ ਨਾਲ ਪਾਣੀ ਲੈ ਕੇ ਬਾਹਰ ਪਹੁੰਚੀ ਤਾਂ ਆਕਾਸ਼ ਕਹਿ ਰਿਹਾ ਸੀ ਕਿ ਮੈਂ ਕੱਲ੍ਹ ਤੋਂ ਇਸ ਆਫਿਸ ਵਿੱਚ ਨਹੀਂ ਜਾਣਾ, ਦੋ ਦਿਨਾਂ 'ਚ ਇਹਨਾਂ ਨੇ ਤਾਂ ਮੇਰਾ ਦਿਮਾਗ ਖਰਾਬ ਕਰ ਦਿੱਤਾ ਆ। ਅੱਜ ਤਾਂ ਬੜੀ ਮੁਸ਼ਕਲ ਨਾਲ ਸਿਹਤ ਦਾ ਬਹਾਨਾ ਕਰਕੇ ਨਿਕਲ ਆਇਆ ਆ, ਰੋਜ਼-ਰੋਜ਼ ਮੈਂ ਬਹਾਨੇ ਨਹੀਂ ਬਣਾ ਸਕਦਾ। ਤਾਂ ਸੰਦੀਪ ਨੇ ਗੁੱਸੇ 'ਚ ਕਿਹਾ ਕਿ ਪਹਿਲਾਂ ਦੁਕਾਨ 'ਚ ਕਮੀ ਸੀ, ਹੁਣ ਇਸ ਆਫਿਸ ਵਿੱਚ ਵੀ ਕਮੀ ਆ, ਤੂੰ ਆਪਣੀ ਕਮੀ ਨੂੰ ਸਵੀਕਾਰ ਕਿਉਂ ਨਹੀਂ ਕਰਦਾ? ਤੈਨੂੰ ਆਪਣੇ ਆਪ ਨੂੰ ਸੁਧਾਰਨ ਦੀ ਲੋੜ ਆ।
ਤਾਂ ਬਲਜਿੰਦਰ ਕੌਰ ਤੁਰੰਤ ਸੰਦੀਪ ਤੇ ਬਰਸ ਪਈ ਤੇ ਕਹਿਣ ਲੱਗੀ, ਉਹ ਪਾਗਲ ਥੋੜੀ ਨਾ ਆ ਜਿਹੜਾ ਦੋ ਦਿਨਾਂ 'ਚ ਨੌਕਰੀ ਛੱਡ ਦੂਗਾ। ਉੱਥੇ ਕੁਝ ਹੋਇਆ ਹੋਣਾ ਆ, ਤਾਂ ਹੀ ਤਾਂ ਉਹ ਐਵੇਂ ਕਹਿ ਰਿਹਾ ਆ। ਤਾਂ ਸੰਦੀਪ ਨੇ ਮੱਥੇ ਤੇ ਹੱਥ ਰੱਖ ਕੇ ਕਿਹਾ, ਮੈਂ ਕਿੰਨੀ ਮੁਸ਼ਕਲ ਨਾਲ ਇਹ ਨੌਕਰੀ ਲੱਭੀ ਸੀ, ਪਰ ਇਹਨੂੰ ਵੀ ਆਕਾਸ਼ ਨੇ ਲੱਤ ਮਾਰ ਦਿੱਤੀ ਆ। ਆਕਾਸ਼ ਨੇ ਅੱਖਾਂ ਕੱਢ ਕੇ ਕਿਹਾ, ਮੈਂ ਝੂਠ ਨਹੀਂ ਬੋਲਦਾ। ਜੇ ਤਨਖਾਹ ਦੇ ਰਹੇ ਆ ਤਾਂ ਕੀ ਮੇਰੀ ਜਾਨ ਲੈ ਲੈਣਗੇ? ਮੈਂ ਤਾਂ ਹੁਣ ਆਰਾਮ ਕਰੂੰਗਾ ਤਾਂ ਫਿਰ ਸੋਚੂੰਗਾ ਕਿ ਕੀ ਕਰਨਾ ਆ। ਆਕਾਸ਼ ਨੂੰ ਇਵੇਂ ਕਹਿੰਦੇ ਵੇਖ ਕੇ ਸੰਦੀਪ ਸੋਚ ਰਹੀ ਸੀ ਕਿ ਕਿਹੋ ਜਿਹਾ ਇਨਸਾਨ ਆ ਜਿਹਨੂੰ ਕਿਸੇ ਦੀ ਪਰਵਾਹ ਹੀ ਨਹੀਂ ਆ, ਇਹਨੂੰ ਆਪਣੀ ਜ਼ਿੰਮੇਵਾਰੀ ਦਾ ਵੀ ਅਹਿਸਾਸ ਨਹੀਂ ਆ, ਕਿੰਨੀ ਆਸਾਨੀ ਨਾਲ ਇਹ ਇਹੋ ਜਿਹੀਆਂ ਗੱਲਾਂ ਕਰਦਾ ਆ। ਉਹਨੇ ਗੁੱਸੇ ਨਾਲ ਆਕਾਸ਼ ਨੂੰ ਕਿਹਾ, ਕੋਈ ਲੋੜ ਨਹੀਂ ਨੌਕਰੀ ਛੱਡਣ ਦੀ ਤੈਨੂੰ, ਨੌਕਰੀ ਕਰਨ ਦੀ ਆਦਤ ਹੀ ਨਹੀਂ ਆ ਤੈਨੂੰ। ਜੇ ਗਲਤੀ ਕਰੇਂਗਾ ਤਾਂ ਦੋ ਗੱਲਾਂ ਸੁਣਨੀਆਂ ਹੀ ਪੈਣਗੀਆਂ, ਕੋਈ ਬੈਠੇ ਬਿਠਾਏ ਤਨਖਾਹ ਨਹੀਂ ਦਿੰਦਾ ਹੁੰਦਾ। ਤਾਂ ਇਹ ਸੁਣ ਕੇ ਬਲਜਿੰਦਰ ਕੌਰ ਬੁਖਲਾ ਗਈ ਤੇ ਸੰਦੀਪ ਨੂੰ ਬੋਲੀ, ਕਿਹੋ ਜਿਹੀ ਪਤਨੀ ਆ ਤੂੰ ਜਿਹਨੂੰ ਇੰਨੀ ਵੀ ਅਕਲ ਨਹੀਂ ਆ ਕਿ ਕੀ ਕਹਿਣਾ ਆ, ਇੰਨਾ ਕੰਮ ਕਰਵਾਉਣਗੇ ਤਾਂ ਉਹ ਪਰੇਸ਼ਾਨ ਹੀ ਹੋਊਗਾ। ਤਾਂ ਉਦੋਂ ਹੀ ਆਕਾਸ਼ ਮੂੰਹ ਟੇਢਾ ਕਰਕੇ ਬੋਲਿਆ, ਮਾਂ ਇਹ ਤਾਂ ਸੋਚਦੀ ਆ ਕਿ ਮੈਂ ਝੂਠ ਬੋਲਦਾ ਆ। ਵੇਖ ਸੰਦੀਪ, ਜੇ ਥੋੜੇ ਜਿਹੇ ਪੈਸੇ ਕਮਾ ਰਹੀ ਆ ਨਾ ਤੂੰ, ਉਹ ਵੀ ਮੈਨੂੰ ਸੁਣਾਉਣੀ ਆ। ਮੈਂ ਪਤੀ ਆ ਤੇਰਾ, ਇਸ ਲਈ ਹੋਸ਼ 'ਚ ਰਹਿ ਕੇ ਬਲ- ਗੱਲ ਕਰਿਆ ਕਰ। ਬਲਜਿੰਦਰ ਕੌਰ ਵੀ ਆਪਣੇ ਮੁੰਡੇ ਦਾ ਹੀ ਸਾਥ ਦੇ ਰਹੀ ਸੀ ਤੇ ਇਹ ਵੇਖ ਵੇਖ ਕੇ ਸੰਦੀਪ ਦੇ ਅੰਦਰ ਇੱਕ ਜਵਾਲਾਮੁਖੀ ਤਿਆਰ ਹੋ ਰਿਹਾ ਸੀ। ਉਹ ਰਸੋਈ 'ਚ ਤਾਂ ਗਈ, ਪਰ ਉਹਦੇ ਕੰਨ ਬਾਹਰ ਹੀ ਲੱਗੇ ਹੋਏ ਸੀ। ਉਹਨਾਂ ਦੀਆਂ ਗੱਲਾਂ ਸੁਣ ਕੇ ਉਹਦਾ ਮੂੰਹ ਗੁੱਸੇ ਨਾਲ ਲਾਲ ਹੋ ਗਿਆ। ਬਲਜਿੰਦਰ ਕੌਰ ਆਕਾਸ਼ ਨੂੰ ਕਹਿ ਰਹੀ ਸੀ ਕਿ ਦੁਕਾਨ ਦੇ ਪੈਸੇ ਪੁੱਤ ਆਪਣੇ ਖਾਤੇ 'ਚ ਮੈਂ ਜ਼ਰੂਰ ਰੱਖੇ ਆ, ਪਰ ਮੈਂ ਤਾਂ ਤੇਰੇ ਲਈ ਹੀ ਛੱਡ ਜਾਊਂਗੀ, ਸਾਰੇ ਤੇਰੇ ਹੀ ਤਾਂ ਕੰਮ ਆਉਣਗੇ। ਸੰਦੀਪ ਨੂੰ ਇਹ ਸੁਣ ਕੇ ਬੜਾ ਗੁੱਸਾ ਆਇਆ ਕਿ ਤੇਰੇ ਮਰਨ ਤੋਂ ਬਾਅਦ ਤਾਂ ਵੈਸੇ ਵੀ ਸਾਰਾ ਕੁਝ ਸਾਡਾ ਹੀ ਹੋਊਗਾ, ਗੱਲ ਤਾਂ ਫਿਰ ਬਣਦੀ ਆ ਨਾ ਜੇ ਤੂੰ ਜੀਂਦੇ ਜੀ ਆਪਣੇ ਹੱਥ ਨਾਲ ਮੁੰਡੇ ਦੀ ਮਦਦ ਕਰ ਦਵੇਂ ਤਾਂ। ਲਾਲਚ ਤਾਂ ਮਨ ਵਿੱਚ ਇੰਨਾ ਭਰਿਆ ਆ ਕਿ ਪੈਸਿਆਂ ਦੀ ਗਠੜੀ ਨਾਲ ਰੱਖ ਕੇ ਤੁਰਦੀ ਆ। ਉਦੋਂ ਹੀ ਬਲਜਿੰਦਰ ਕੌਰ ਨੇ ਚੀਕ ਕੇ ਕਿਹਾ ਕਿ ਚਾਹ ਬਣੀ ਆ ਕਿ ਨਹੀਂ? ਮੈਂ ਕਹਿ ਰਹੀ ਆ ਆਕਾਸ਼, ਇਹਦੇ ਹੋਸ਼ ਟਿਕਾਣੇ ਲਾਉਣੇ ਪੈਣੇ ਆ। ਅੱਜ ਕੱਲ੍ਹ ਇਹ ਕਿਸੇ ਦੀ ਨਹੀਂ ਸੁਣਦੀ, ਸਾਰਾ ਦਿਨ ਜ਼ਬਾਨ ਲੜਾਉਂਦੀ ਰਹਿੰਦੀ ਆ। ਤਾਂ ਉਦੋਂ ਹੀ ਸੰਦੀਪ ਉੱਥੇ ਚਾਹ ਲੈ ਕੇ ਆ ਗਈ। ਤਾਂ ਸੱਸ ਨੇ ਮੂੰਹ ਬਣਾ ਕੇ ਕਿਹਾ, ਇਹਦੇ ਹੀ ਪੈਰ ਸਾਡੇ ਘਰ ਮਾੜੇ ਪਏ ਆ, ਇਹੋ ਮੇਰੇ ਆਕਾਸ਼ ਲਈ ਚੰਗੀ ਨਹੀਂ ਨਿਕਲੀ। ਜਦੋਂ ਦੀ ਇਹ ਇਸ ਘਰ ਚ ਆਈ ਆ ਕੁਝ ਨਹੀਂ ਚੰਗਾ ਹੋਇਆ। ਇੱਕ ਨੌਕਰੀ ਚੰਗੀ ਨਹੀਂ ਆ ਤਾਂ ਦੂਜੀ ਮਿਲ ਜਾਊਗੀ, ਇਹਦੇ ਵਿੱਚ ਇੰਨਾ ਤਮਾਸ਼ਾ ਕਰਨ ਦੀ ਭਲਾ ਕੀ ਲੋੜ ਆ? ਇਹ ਤਾਂ ਮੇਰੇ ਮੁੰਡੇ ਨੂੰ ਦੂਜਿਆਂ ਦਾ ਗੁਲਾਮ ਬਣਾ ਦੇਣਾ ਚਾਹੁੰਦੀ ਆ। ਸੰਦੀਪ ਨੂੰ ਇਹ ਸੁਣ ਕੇ ਬਹੁਤ ਗੁੱਸਾ ਆਇਆ। ਉਹਨੇ ਤੁਰੰਤ ਆਪਣੀ ਸੱਸ ਨੂੰ ਕਿਹਾ, ਆਪਣੇ ਮੁੰਡੇ ਨੂੰ ਤੂੰ ਸਿਰ ਚੜਾਇਆ ਆ ਤੇ ਮੇਰੇ ਕਦਮਾਂ ਨੂੰ ਮਨਹੂਸ ਦੱਸਦੀ ਆ।
ਤੈਨੂੰ ਸਮਝ ਨਹੀਂ ਆਉਂਦਾ ਕਿ ਤੇਰਾ ਮੁੰਡਾ ਕੰਮ ਹੀ ਨਹੀਂ ਕਰਨਾ ਚਾਹੁੰਦਾ? ਅੱਜ ਤਾਂ ਤੂੰ ਕਹਿ ਰਹੀ ਆ ਕਿ ਇਹ ਨੌਕਰੀ ਨਹੀਂ ਤਾਂ ਦੂਜੀ ਮਿਲ ਜਾਊਗੀ, ਕੱਲ੍ਹ ਨੂੰ ਦੂਜੀ ਨਹੀਂ ਤਾਂ ਤੀਜੀ ਮਿਲ ਜੂਗੀ। ਫਿਰ ਤਾਂ ਤੇਰਾ ਕੋਈ ਭਰੋਸਾ ਨਹੀਂ ਕਿ ਅੱਜ ਮੇਰੇ ਕਦਮ ਅਸ਼ੁਭ ਹੋ ਗਏ ਤਾਂ ਕੱਲ੍ਹ ਨੂੰ ਤੂੰ ਦੂਜੀ ਬਹੂ ਲਿਆਉਣ ਨੂੰ ਕਹਿ ਦੇਂਗੀ। ਫਿਰ ਮੈਂ ਵੀ ਵੇਖੂੰਗੀ ਕਿ ਬਿਨਾਂ ਕਮਾਏ ਇਸ ਘਰ ਦਾ ਖਰਚਾ ਕਿਵੇਂ ਚੱਲੂਗਾ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਦੂਜੀ ਬਹੂ ਵੀ ਜਾ ਕੇ ਬਾਹਰ ਕਮਾਊਗੀ। ਮੈਂ ਆਪਣੀ ਮਰਜ਼ੀ ਨਾਲ ਕਮਾ ਕੇ ਆਕਾਸ਼ ਦੀ ਮਦਦ ਕਰਦੀ ਹਾਂ, ਪਰ ਆਕਾਸ਼ ਮੇਰਾ ਫਾਇਦਾ ਚੁੱਕ ਰਿਹਾ ਆ, ਤਾਂ ਫਿਰ ਮੈਨੂੰ ਵੀ ਸੋਚਣਾ ਪਊਗਾ। ਮੈਂ ਵੀ ਤਾਂ ਆਪਣੇ ਭਵਿੱਖ ਬਾਰੇ ਸੋਚਣਾ ਹੀ ਆ। ਚਾਹੇ ਆਕਾਸ਼ ਨੂੰ ਕੋਈ ਚਿੰਤਾ ਨਹੀਂ ਆ, ਮੈਂ ਕਦੋਂ ਤੱਕ ਇਹਦਾ ਸਾਥ ਦਊਂਗੀ, ਕਿਉਂਕਿ ਇਕੱਲਾ ਜਾਣਾ ਕੁਝ ਨਹੀਂ ਕਰ ਸਕਦਾ। ਇਸ ਲਈ ਤਾਂ ਮੈਨੂੰ ਵੀ ਆਪਣੀ ਜ਼ਿੰਦਗੀ ਬਾਰੇ ਸੋਚਣਾ ਹੀ ਪਊਗਾ। ਤੁਸੀਂ ਦੋਵੇਂ ਤੈਅ ਕਰ ਲਓ ਹੁਣ ਕਿ ਕੀ ਕਰਨਾ ਆ। ਜੇ ਤੁਸੀਂ ਆਪਣੇ ਮੁੰਡੇ ਨੂੰ ਬਿਠਾ ਕੇ ਖਵਾ ਸਕਦੇ ਹੋ ਤਾਂ ਖਵਾਓ। ਸੰਦੀਪ ਆਪਣੀ ਗੱਲ ਕਹਿ ਕੇ ਗੁੱਸੇ 'ਚ ਆਪਣੇ ਕਮਰੇ ਵਿੱਚ ਚਲੀ ਗਈ। ਸੰਦੀਪ ਦੇ ਕਹੇ ਸ਼ਬਦ ਬਹੁਤ ਡੂੰਘੇ ਸੀ, ਕਿਉਂਕਿ ਸੱਚ ਤਾਂ ਇਹੋ ਸੀ ਕਿ ਅੱਜ ਦੇ ਟਾਈਮ ਘਰ 'ਚ ਕਮਾਉਣ ਵਾਲੀ ਇਕੱਲੀ ਸੰਦੀਪ ਹੀ ਸੀ। ਸੰਦੀਪ ਦੇ ਜਾਂਦਿਆਂ ਹੀ ਬਲਜਿੰਦਰ ਕੌਰ ਗੁੱਸੇ 'ਚ ਬੁੜਬੁੜਾਉਂਦੀ ਹੋਈ ਬੋਲੀ, ਮੈਂ ਕਿਉਂ ਖਵਾਵਾਂ ਇਹਨੂੰ ਭਲਾ ਵਿਹਲਾ ਬਿਠਾ ਕੇ? ਮੈਂ ਤਾਂ ਇੰਨਾ ਵੱਡਾ ਕਰਕੇ ਤੈਨੂੰ ਦੇ ਦਿੱਤਾ, ਹੁਣ ਤੂੰ ਜਾਣ ਤੇ ਇਹ ਜਾਣੇ। ਮੈਨੂੰ ਤਾਂ ਵਿਧਵਾ ਦੀ ਪੈਨਸ਼ਨ ਮਿਲਦੀ ਆ, ਤਾਂ ਮੈਂ ਇਹਨੂੰ ਥੋੜ੍ਹੀ ਨਾ ਦਊਂਗੀ। ਮੈਂ ਤੁਹਾਡੇ ਦੋਵਾਂ 'ਚ ਪੀਸਣ ਵਾਲੀ ਨਹੀਂ ਆ। ਬਲਜਿੰਦਰ ਕੌਰ ਨੂੰ ਪਤਾ ਸੀ ਕਿ ਜੇ ਸੰਦੀਪ ਚਲੀ ਗਈ ਤਾਂ ਉਹਦਾ ਮੁੰਡਾ ਉਹਦੇ ਤੇ ਬੋਝ ਬਣ ਜਾਊਗਾ, ਕਿਉਂਕਿ ਉਹਨੂੰ ਪੈਨਸ਼ਨ ਮਿਲਦੀ ਆ। ਦੂਜੀ ਬਹੂ ਆ ਕੇ ਇੰਨੀ ਮਦਦ ਕਰੂਗੀ ਇਹਦੀ ਕੋਈ ਗਰੰਟੀ ਨਹੀਂ। ਤਾਂ ਭਲਾਈ ਇਸੇ ਵਿੱਚ ਆ ਕਿ ਆਕਾਸ਼ ਤੇ ਹੀ ਦਬਾਅ ਬਣਾਇਆ ਜਾਵੇ। ਆਕਾਸ਼ ਵੀ ਉਹਦੀ ਬੁੜਬੁੜਾਹਟ ਸੁਣ ਰਿਹਾ ਸੀ ਤੇ ਸੋਚ ਰਿਹਾ ਸੀ। ਬਲਜਿੰਦਰ ਕੌਰ ਕੁਝ ਦੇਰ ਬੈਠੀ ਰਹੀ ਤੇ ਫਿਰ ਆਕਾਸ਼ ਨੂੰ ਬੋਲੀ, ਆਕਾਸ਼ ਪੁੱਤ, ਕੋਈ ਕੰਮ ਤਾਂ ਕਰਨਾ ਹੀ ਪਊਗਾ ਤੈਨੂੰ। ਅੱਜ ਤਾਂ ਬਹੂ ਦੀ ਗੱਲ ਮੈਨੂੰ ਵੀ ਚੰਗੀ ਲੱਗੀ ਆ, ਉਹ ਠੀਕ ਹੀ ਕਹਿੰਦੀ ਆ, ਕਿਉਂਕਿ ਕੱਲ੍ਹ ਨੂੰ ਜੇ ਇਹ ਘਰ ਬਹਿ ਗਈ ਤਾਂ ਘਰ ਕਿਵੇਂ ਚੱਲੂਗਾ? ਤੇ ਜਦੋਂ ਤੁਹਾਡਾ ਬੱਚਾ ਹੋ ਜਾਊਗਾ ਤਾਂ ਫਿਰ ਕੀ ਹੋਊਗਾ? ਫਿਰ ਤਾਂ ਇਹਨੂੰ ਨੌਕਰੀ ਛੱਡਣੀ ਪੈਣੀ ਆ। ਪੁੱਤ ਮੇਰੀ ਗੱਲ ਮੰਨ, ਕੁਝ ਦਿਨ ਇਹ ਨੌਕਰੀ ਕਰ ਲਾ ਤੇ ਜੇ ਸਮਝ ਨਾ ਆਵੇ ਤਾਂ ਛੱਡ ਦਈਂ, ਪਰ ਫਿਲਹਾਲ ਤੂੰ ਮਿਹਨਤ ਕਰ, ਹਜੇ ਤਾਂ ਤੈਨੂੰ ਪਹਿਲੀ ਤਨਖਾਹ ਵੀ ਨਹੀਂ ਮਿਲੀ। ਹੁਣ ਬਲਜਿੰਦਰ ਕੌਰ ਆਕਾਸ਼ ਤੇ ਮਾਨਸਿਕ ਦਬਾਅ ਬਣਾ ਰਹੀ ਸੀ ਤੇ ਆਕਾਸ਼ ਨੂੰ ਵੀ ਸਮਝ ਆ ਗਿਆ ਸੀ ਕਿ ਭਵਿੱਖ ਵਿੱਚ ਸੰਦੀਪ ਦੇ ਬਿਨਾਂ ਮੇਰਾ ਗੁਜ਼ਾਰਾ ਨਹੀਂ ਆ, ਕਿਉਂਕਿ ਉਹਦੀ ਮਾਂ ਤਾਂ ਬਾਈਕ ਵਿੱਚ ਪੈਟਰੋਲ ਪਾਉਣ ਦੇ ਵੀ ਪੈਸੇ ਨਹੀਂ ਦਿੰਦੀ, ਉਹਦੇ ਲਈ ਵੀ ਸੰਦੀਪ ਕੋਲੋਂ ਹੀ ਮੰਗਦਾ ਆ। ਅੱਜ ਉਹਨੂੰ ਆਪਣੀ ਪਤਨੀ ਦੀ ਚੰਗਿਆਈ ਸਮਝ ਆ ਰਹੀ ਸੀ, ਕਿਉਂਕਿ ਮਾਂ ਦੇ ਸ਼ਬਦ ਇਹੋ ਜਿਹੇ ਸੀ ਜਿਹੜੇ ਹਕੀਕਤ ਤੋਂ ਪਰਦਾ ਚੁੱਕ ਰਹੇ ਸੀ।
ਆਕਾਸ਼ ਚੁੱਪਚਾਪ ਉੱਠ ਕੇ ਅੰਦਰ ਗਿਆ ਤੇ ਸੰਦੀਪ ਨੂੰ ਬੋਲਿਆ ਕਿ ਹੁਣ ਤੈਨੂੰ ਕੁਝ ਵੀ ਸੋਚਣ ਦੀ ਲੋੜ ਨਹੀਂ, ਮੈਂ ਕੱਲ੍ਹ ਤੋਂ ਚਲਾ ਜਾਊਂਗਾ ਆਫਿਸ। ਹੁਣ ਉੱਠ ਕੇ ਮੈਨੂੰ ਖਾਣਾ ਦੇ ਦੇ, ਕਿਉਂਕਿ ਸਵੇਰੇ ਆਫਿਸ ਲਈ ਛੇਤੀ ਉੱਠਣਾ ਆ। ਸੰਦੀਪ ਦੇ ਮਨ ਵਿੱਚ ਇੱਕ ਗੁਦਗੁਦੀ ਜਿਹੀ ਹੋ ਰਹੀ ਸੀ ਕਿ ਅੱਜ ਆਖਿਰ ਉਹਨੇ ਇੰਨੇ ਕੜਵਾਹਟ ਨਾਲ ਗੱਲ ਕੀਤੀ ਆ ਜਿਹਦਾ ਇੰਨਾ ਵੱਡਾ ਨਤੀਜਾ ਸਾਹਮਣੇ ਆਇਆ ਆ। ਜਿਹੜਾ ਆਕਾਸ਼ ਸਿੱਧੇ ਤੌਰ ਤੇ ਮੰਨਣ ਨੂੰ ਤਿਆਰ ਨਹੀਂ ਸੀ, ਹੁਣ ਉਹ ਖੁਦ ਜਾ ਕੇ ਆਫਿਸ ਜਾਣ ਦੀ ਗੱਲ ਕਹਿ ਰਿਹਾ ਆ। ਬਾਹਰ ਬੈਠੀ ਬਲਜਿੰਦਰ ਕੌਰ ਨੂੰ ਵੀ ਸੁੱਖ ਦਾ ਸਾਹ ਲਿਆ ਕਿ ਚੱਲ ਹੁਣ ਕੋਈ ਉਹਦੇ ਕੋਲੋਂ ਪੈਸੇ ਨਹੀਂ ਮੰਗੂਗਾ। ਥੋੜ੍ਹੀ ਦੇਰ ਵਿੱਚ ਸੰਦੀਪ ਨੇ ਖਾਣਾ ਬਣਾ ਦਿੱਤਾ ਤੇ ਰੋਟੀ ਪਕਾਉਣੀ ਸ਼ੁਰੂ ਕਰ ਦਿੱਤੀ। ਤਾਂ ਬਲਜਿੰਦਰ ਕੌਰ ਨੇ ਕਿਹਾ, ਬਹੂ ਕੱਲ੍ਹ ਤੋਂ ਮੈਂ ਨਾਸ਼ਤਾ ਬਣਾ ਦਿਆ ਕਰੂੰਗੀ, ਕਿਉਂਕਿ ਤੂੰ ਸਵੇਰੇ ਆਫਿਸ ਵੀ ਜਾਣਾ ਹੁੰਦਾ ਆ ਤੇ ਉੱਤੋਂ ਖਾਣਾ ਬਣਾਉਣਾ, ਐਵੇਂ ਤੇਰਾ ਕੰਮ ਵੱਧ ਜਾਂਦਾ ਆ। ਸੰਦੀਪ ਮਨ ਹੀ ਮਨ ਮੁਸਕਰਾ ਰਹੀ ਸੀ ਤੇ ਸੋਚ ਰਹੀ ਸੀ ਕਿ ਜੇ ਬੋਲਣ ਨਾਲ ਸਭ ਕੁਝ ਠੀਕ ਹੁੰਦਾ ਆ ਤਾਂ ਜ਼ਰੂਰ ਬੋਲਣਾ ਚਾਹੀਦਾ ਆ। ਆਖਰ ਕੁੜੀਆਂ ਨੂੰ ਉਹਨਾਂ ਦਾ ਮਾਂ-ਪਿਓ ਬੋਲਣਾ ਕਿਉਂ ਨਹੀਂ ਸਿਖਾਉਂਦਾ? ਅੱਜ ਉਹਦੀ ਇੱਕ ਧਮਕੀ ਨਾਲ ਸਾਰਿਆਂ ਦੇ ਹੋਸ਼ ਟਿਕਾਣੇ ਆ ਗਏ ਸੀ। ਜਿਹੜੀ ਸੱਸ ਸ਼ਾਮ ਦੀ ਚਾਹ ਲਈ ਸੰਦੀਪ ਦਾ ਇੰਤਜ਼ਾਰ ਕਰਦੀ ਸੀ, ਅੱਜ ਉਹ ਖੁਦ ਚਾਹ ਬਣਾ ਕੇ ਸੰਦੀਪ ਦਾ ਇੰਤਜ਼ਾਰ ਕਰ ਰਹੀ ਸੀ। ਇਹ ਸੰਦੀਪ ਦੇ ਚੰਗੇ ਦਿਨ ਸੀ। ਵਧੀਆ ਹੋਇਆ ਜਿਹੜਾ ਉਹਨੇ ਮੂੰਹ ਖੋਲ੍ਹ ਲਿਆ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਤੁਹਾਨੂੰ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।